ਔੜ ਥਾਣੇ ਅਧੀਨ ਪੈਂਦੇ ਖੇਤਰ 'ਚ ਹੋਈ ਵੱਡੀ ਵਾਰਦਾਤ, ਪੁਲਿਸ ਦਾ ਭਗੌੜਾ ਮੁਕਾਬਲੇ 'ਚ ਜ਼ਖਮੀ, ਇੱਕ ਪਿਸਟਲ ਦੀ ਸ਼ਨਾਖਤ ਲਈ ਲਿਆਂਦਾ ਸੀ। ਅੱਜ ਥਾਣਾ ਔੜ ਅਧੀਨ ਪੈਂਦੇ ਬਹਾਰਾ ਨਹਿਰ ਤੋਂ ਗਰਚਾ ਵਾਲੇ ਪਾਸੇ ਵੱਲ ਇੱਕ ਪੰਜਾਬ ਪੁਲਿਸ ਦੇ ਭਗੌੜੇ ਨਾਲ ਮੁਕਾਬਲਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਇਸ ਘਟਨਾ ਦੀ ਸੂਚਨਾ ਮਿਲਦਿਆਂ ਜ਼ਿਲ੍ਹਾ ਪੁਲਿਸ ਮੁਖੀ doctor Mehtab Singh, SP doctor Mukesh, CIA incharge Jarnail Singh, ਥਾਣਾ ਔੜ ਦੇ ਮੁਖੀ ਨਰੇਸ਼ ਕੁਮਾਰ ਵੀ ਘਟਨਾ ਸਥਾਨ ਤੇ ਸੂਚਨਾ ਮਿਲਦਿਆਂ ਪੁਲਿਸ ਪਾਰਟੀ ਨਾਲ ਪਹੁੰਚ ਗਏ। ਜ਼ਿਲ੍ਹਾ ਪੁਲਿਸ ਮੁਖੀ ਮਹਿਤਾਬ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ 4 ਮਾਰਚ ਨੂੰ ਸੀਆਈਏ ਦੀ ਟੀਮ ਨੇ ਨਾਕੇਬੰਦੀ ਕੀਤੀ ਹੋਈ ਸੀ, ਜਿਸ ਨੂੰ ਅਮਨ ਨਾਂ ਦਾ ਮੁਜਰਮ ਚਲਾ ਰਿਹਾ ਸੀ, ਨੂੰ ਰੋਕਣ ਦਾ ਇਸ਼ਾਰਾ ਕੀਤਾ। ਅਮਨ ਨੇ ਗੱਡੀ ਪੁਲਿਸ ਤੇ ਚੜ੍ਹਾਉਣ ਦੀ ਕੋਸ਼ਿਸ਼ ਕੀਤੀ। ਉਨ੍ਹਾਂ ਦੱਸਿਆ ਕਿ ਬੀਤੇ ਕੱਲ੍ਹ ਅਮਨ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਗਿਆ ਸੀ। ਥਾਣਾ ਸਿਟੀ ਨਵਾਂਸ਼ਹਿਰ ਦੀ ਪੁਲਿਸ ਪਾਰਟੀ ਅਮਨ ਨੂੰ ਬਹਾਰਾ ਤੋਂ ਗਰਚਾ ਨਹਿਰ ਦੇ ਰਸਤੇ ਤੇ ਦੱਬੇ ਹੋਏ ਪਿਸਟਲ ਦੀ ਰਿਕਵਰੀ ਲਈ ਲੈ ਕੇ ਗਈ ਸੀ, ਜਿੱਥੇ ਮੁਜਰਮ ਨੇ ਪਿਸਟਲ ਨਾਲ ਫਾਇਰ ਕਰ ਦਿੱਤਾ, ਜੋ ਗੋਲੀ ਐਸਐਚਓ ਦੀ ਗੱਡੀ ਤੇ ਲੱਗੀ। ਪੁਲਿਸ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ, ਜਿਸ 'ਚ ਇੱਕ ਗੋਲੀ ਅਮਨ ਦੀ ਲੱਤ ਤੇ ਲੱਗੀ। ਉਨ੍ਹਾਂ ਦੱਸਿਆ ਕਿ ਅਮਨ ਨੂੰ ਸਿਵਲ ਹਸਪਤਾਲ ਇਲਾਜ ਲਈ ਭੇਜਿਆ ਗਿਆ ਹੈ। ਉਨ੍ਹਾਂ ਦੱਸਿਆ ਕਿ ਮੁਜਰਮ ਤੇ ਪਹਿਲਾਂ 11 ਮੁਕੱਦਮੇ ਦਰਜ ਸਨ, ਜਿਸ 'ਚ 9 ਮੁਕੱਦਮੇ ਐਨਡੀਪੀਐਸ, ਇੱਕ 'ਚ ਭਗੌੜਾ ਹੋਣ ਕਰਕੇ ਪੁਲਿਸ ਨੂੰ ਲੋੜੀਂਦਾ ਸੀ।
ਇਹ ਜੀ ਇੱਕ FIR number 44 ਥਾਣਾ ਸਿਟੀ ਨਵਾਂਸ਼ਹਿਰ 4 ਮਾਰਚ ਨੂੰ ਹੋਈ ਸੀਗੀ। ਉਹਦੇ ਵਿੱਚ ਇੱਕ ਅਮਨ ਨੂੰ ਰਾਉਂਡ ਅਪ ਕਰਨ ਲਈ CIA team ਨੇ ਨਾਕਾ ਲਗਾਇਆ ਹੋਇਆ ਸੀ ਤੇ ਉਹਨੇ ਉਹ ਪੁਲਿਸ ਪਾਰਟੀ ਦੇ ਉੱਤੇ ਗੱਡੀ ਚੜ੍ਹਾਉਣ ਦੀ ਕੋਸ਼ਿਸ਼ ਕੀਤੀ। ਉਸ ਦਿਨ ਉਹਦੇ ਕੋਲ ਵੈਪਨ ਵੀ ਸੀਗਾ, ਜਿਹਦੇ ਤਹਿਤ ਹੀ ਇਹ ਜਿਹੜੀ FIR register ਕੀਤੀ ਗਈ ਤੇ ਕੱਲ੍ਹ ਹੀ ਇਸ ਨੂੰ, ਅਮਨ ਨੂੰ ਅਰੈਸਟ ਕੀਤਾ ਗਿਆ ਸੀ ਤੇ ਜਿਹੜਾ ਇਸ ਤੋਂ ਇੱਥੇ ਵੈਪਨ ਰਿਕਵਰੀ ਲਈ ਉਹਨੂੰ ਲਿਆਂਦਾ ਗਿਆ ਸੀਗਾ। ਤੇ ਜਦੋਂ ਪੁਲਿਸ ਪਾਰਟੀ ਉਹਨੂੰ ਵੈਪਨ ਰਿਕਵਰੀ ਲਈ ਇੱਥੇ ਲੈ ਕੇ ਆਈ ਤੇ ਉਹਨੇ ਜਿਹੜਾ ਇੱਥੇ ਵੈਪਨ ਦੱਬਿਆ ਸੀਗਾ, ਉਹਨੂੰ ਕੱਢ ਕੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹ ਜਿਹੜਾ SHO ਦੀ ਗੱਡੀ ਦੇ ਉੱਤੇ ਫਾਇਰ ਲੱਗਿਆ ਤੇ ਰਿਟੈਲੀਏਸ਼ਨ ਦੇ ਵਿੱਚ ਜਦੋਂ ਪੁਲਿਸ ਪਾਰਟੀ ਨੇ ਫਾਇਰ ਕੀਤਾ ਤਾਂ ਜਿਹੜਾ ਉਹ ਅਮਨ ਹੈ, ਉਹ ਇੰਜਰਡ ਹੋ ਗਿਆ। ਉਹਨੂੰ ਅਸੀਂ ਹਸਪੀਟਲ ਦੇ ਵਿੱਚ ਦਾਖਲ ਕਰਾਇਆ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜਾ ਇਹ ਅਮਨ ਹੈ, ਇਹ ਗੁੜੱਪੜ ਦਾ ਰਹਿਣ ਵਾਲਾ ਹੈ। ਇਹਦੇ ਖਿਲਾਫ ਟੋਟਲ 11 ਮੁਕੱਦਮੇ ਦਰਜ ਹੈਗੇ ਨੇ, ਜਿਹਦੇ ਵਿੱਚੋਂ 9 ਮੁਕੱਦਮੇ NDPS ਦੇ ਨੇ ਤੇ ਇਹ ਸਾਡੇ ਜ਼ਿਲ੍ਹੇ ਦਾ PO ਵੀ ਹੈਗਾ ਹੈ।
ਸਰ, ਕਿੰਨੇ ਕੇਸਾਂ ਦੇ ਵਿੱਚ ਪੀਓ ਸੀ ਤੇ ਕਾਹਦੇ ਕਾਹਦੇ ਕੇਸ ਸੀ ਇਹਦੇ ਵਿੱਚ?
ਇਹਦੇ ਵਿੱਚ ਮੈਂ ਜਿਵੇਂ ਤੁਹਾਨੂੰ ਦੱਸਿਆ ਜੀ, 11 ਟੋਟਲ ਕੇਸ ਸੀਗੇ, ਇੱਕ ਮੁਕੱਦਮੇ ਦੇ ਵਿੱਚ PO ਸੀਗਾ ਤੇ 9 NDPS ਦੇ ਪਰਚੇ ਇਸ ਤੇ ਰਜਿਸਟਰ ਸੀਗੇ।
ਸਰ, ਵੈਪਨ ਇੱਕੋ ਹੀ ਸੀ ਜਾਂ ਕੀ ਉਹਦੇ ਕਿੰਨੇ ਰੌਂਦ, ਕੀ ਕੁਝ ਬਰਾਮਦ ਹੋਇਆ ਜੀ?
ਇਹਦੇ ਵਿੱਚ ਹਜੇ ਤੱਕ ਜੀ ਵੈਪਨ ਇੱਕੋ ਹੀ ਹੈਗਾ। ਉਹ ਅਸੀਂ ਸਾਰਾ ਜਿਹੜਾ ਤੁਸੀਂ ਤੁਹਾਡੇ ਸਾਹਮਣੇ ਕ੍ਰਾਈਮ ਸੀਨ ਨੂੰ ਦੇਖ ਰਹੇ ਹਾਂ ਤੇ ਇਹਦੇ ਵੱਲੋਂ ਜਿਹੜਾ ਫਾਇਰ ਕੀਤਾ ਗਿਆ, ਉਹ SHO ਦੀ ਗੱਡੀ ਤੇ ਲੱਗਿਆ ਹੈ।
ਸਰ, ਇੰਜਰਡ ਕਿੱਥੇ ਹੋਇਆ ਹੈ ਜੀ?
ਇਹਦੀ ਲੈਗ ਤੇ ਇੰਜਰੀ ਹੋਈ ਹੈ ਜੀ। ਬਾਕੀ ਅਸੀਂ ਉਹਨੂੰ ਹੁਣੀ ਹਸਪੀਟਲ ਭੇਜਿਆ, ਕਿਉਂਕਿ ਉਹ ਸੀਗਾ ਕਿ ਇਹਨੂੰ ਜਲਦੀ ਅਸੀਂ ਹਸਪੀਟਲ ਭੇਜ ਦਈਏ। ਉੱਥੇ ਜਾ ਕੇ ਜੋ ਡਾਕਟਰੀ ਮੁਆਇਨਾ ਹੋਏਗਾ, ਉਸ ਤੋਂ ਬਾਅਦ ਤੁਹਾਨੂੰ ਦੱਸ ਦਾਂਗੇ।
ਸਰ, ਇਹ ਮੁਕਾਬਲੇ ਦੇ ਵਿੱਚ ਕੋਈ ਆਪਣਾ ਕੋਈ ਮੁਲਾਜ਼ਮ ਤੇ ਨਹੀਂ ਕੋਈ?
ਨਹੀਂ ਜੀ, ਸਾਡਾ ਮੁਲਾਜ਼ਮ ਦਾ ਬਚਾਅ ਹੋ ਗਿਆ ਤੇ ਉਹ ਪੁਲਿਸ ਦੀ ਜਿਹੜੀ SHO ਦੀ ਗੱਡੀ ਸੀ, ਉਹਦੇ ਜਾ ਕੇ ਫਾਇਰ ਲੱਗਿਆ ਜੀ।
ਉਸ ਵੈਪਨ ਤੋਂ ਇਲਾਵਾ ਹੋਰ ਤਾਂ ਨਹੀਂ ਉਸ ਕੋਲੋਂ ਕੁਝ ਸੀਗਾ ਜਾਂ?
ਨਹੀਂ, ਹਜੇ ਤੱਕ ਤਾਂ ਉਸ ਤੋਂ ਹੋਰ ਕੁਝ ਨਹੀਂ ਜੀ ਰਿਕਵਰ ਹੋਇਆ।